ਆਹ ਸੂਟ ਦੇਖਣ ਤੋਂ ਬਾਅਦ ਤਾਂ ਹੋਰ ਸੂਟ ਦੇਖਣ ਦੀ ਲੋੜ ਹੀ ਨਹੀਂ ਪੈਂਦੀ। ਆ ਸੂਟ ਹੀ ਇਹੋ ਜਿਹਾ ਹੈ, ਸੱਚੀ ਗੱਲ ਕਹਿ ਰਿਹਾ ਮੈਂ ਤੁਹਾਨੂੰ। ਜਿਵੇਂ ਦੀਵਾਲੀ ਸਾਲ ਦੇ ਵਿੱਚ ਇੱਕ ਵਾਰ ਆਉਂਦੀ ਹੈ ਨਾ, ਇਹ ਸੂਟ ਵੀ ਐਂ ਲਾ ਲਓ ਕਿ ਇੱਕ ਵਾਰੀ ਆਇਆ, ਬਸ ਮੁੜ ਕੇ ਆਇਆ ਨਹੀਂ। ਪ੍ਰੀ ਬੁਕਿੰਗ ਤੇ ਚੱਲ ਰਿਹਾ। ਸੋ ਲੋ ਜੀ, ਫਾਈਨਲੀ ਤਿੰਨ ਰੰਗ ਆਏ ਆ ਇਹਦੇ। ਦੀਵਾਲੀ ਦੇ ਮੌਕੇ ਤੇ ਆਪਾਂ ਆਤਿਸ਼ਬਾਜ਼ੀ ਖਰੀਦਦੇ ਆ ਵੀ ਆਪਾਂ 50 ਸੂਟ ਲੈ ਲਿਆ, ਬਸ ਪਤਾ ਲੱਗਦਾ ਵੀ ਹਾਂ, ਉੱਪਰ ਜਾ ਕੇ ਵੱਜ ਰਿਹਾ, ਵਾਹ ਕੀ ਬਾਤ ਹੈ, ਆਹ ਨਜ਼ਾਰਾ ਹੈ। ਬਸ ਆਹ ਸੂਟ ਦਾ ਵੀ ਆਹੀ ਨਜ਼ਾਰਾ ਹੈ। ਬਸ ਇੱਕ ਚੀਜ਼ ਇਹੋ ਜਿਹੀ ਬਣਾਈ ਹੋਈ ਹੈ ਕਾਰੀਗਰ ਨੇ ਕਿ ਮਤਲਬ ਕਿ ਜਿੰਨੇ ਵੀ ਦੁਕਾਨ ਦੇ ਵਿੱਚ ਸੂਟ ਪਏ ਆ ਨਾ ਮੇਰੇ ਕੋਲੋਂ, ਸੋ ਮੈਨੂੰ ਲੱਗਦਾ ਫਿਰ ਇਹਦੇ ਅੱਗੇ ਤਾਂ ਸਾਰੇ ਫਿੱਕੇ ਆ, ਕਿਉਂਕਿ ਇਹ ਆਰਟੀਕਲ ਮੇਰਾ ਇੰਨਾ ਪਿਆਰਾ ਆਰਟੀਕਲ ਆ ਖੁਦ ਦਾ ਮੇਰਾ। ਸੱਚੀ ਗੱਲ ਕਹਿ ਰਿਹਾ, ਮੇਰਾ ਇੰਨਾ ਫੇਵਰਟ ਸੂਟ ਹੈ, ਚਾਹੇ ਮੈਨੇ ਨਹੀਂ ਪਾਣਾ, ਠੀਕ ਹੈ ਨਾ, ਇਹ ਬਣਿਆ ਤੁਹਾਡੇ ਵਾਸਤੇ ਹੈ, ਪਰ ਮੈਨੂੰ ਇੰਨਾ ਸੋਹਣਾ ਲੱਗਦਾ ਨਾ ਸੂਟ ਇਹ ਕਿ ਜਦੋਂ ਵੀ ਮੈਂ ਇਹ ਕਸਟਮਰ ਅੱਗੇ ਸੂਟ ਖੋਲਦਾ, ਮਤਲਬ ਕਿ ਇੱਕ ਸਮਾਈਲ ਜੀ ਆ ਜਾਂਦੀ ਹੈ ਫੇਸ ਤੇ। ਨੈਚੁਰਲੀ ਗੱਲ ਆ ਵੀ ਆ ਯਾਰ ਸੂਟ ਖੁੱਲਿਆ ਵੀ ਕੀ ਬਾਤ ਹੈ, ਕਿਆ ਚੀਜ਼ ਬਣਾਈ ਹੈ ਕਰ ਵੀ, ਇੰਨਾ ਖੂਬਸੂਰਤ ਆਰਟੀਕਲ ਹੈ। ਆਹ ਚੈੱਕ ਕਰੋ ਜੀ, ਬਿਊਟੀਫੁਲ ਲਗਜ਼ਰੀ ਐਕਸਕਲੂਸਿਵ ਆਰਟੀਕਲ ਲੈ ਕੇ ਆਇਆ, Full pure 35 gram organza ਦਾ ਰੀਸਟਾਕ ਹੋਇਆ ਡਿਜ਼ਾਈਨ ਇਹ। ਔਰ ਹੋਇਆ ਕਿੰਨੇ ਟਾਈਮ ਬਾਅਦ, ਕਿੰਨੇ ਟਾਈਮ ਬਾਅਦ ਹੈ? 2 ਤੋਂ 3 ਮੰਥ ਬਾਅਦ। ਸੋ ਅਲਟੀਮੇਟ ਪੀਸ, ਇਸ ਵਾਰੀ ਤਿੰਨ ਰੰਗ ਆਏ ਆ। ਆ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਲਓ, ਬਸ ਇਸ ਤੋਂ ਉੱਪਰ ਕੀ ਬਣੂਗਾ? ਕੁਝ ਨਹੀਂ ਬਣ ਸਕਦਾ। ਜੋ ਚੀਜ਼ ਤੁਸੀਂ ਮਾਰਕੀਟ 'ਚ ਲੱਭੋਗੇ ਨਾ, ਤੁਹਾਨੂੰ ਮਿਲਣੀ ਨਹੀਂ, ਉਹ ਮਿਲਣੀ ਤੁਹਾਨੂੰ Amritsariya mal jain ਦੇ ਸਟੋਰ ਤੇ ਹੈ। ਜੇ ਤੁਸੀਂ ਇਹਦੀ ਰੀਲ ਦੇਖ ਲਈ ਨਾ, ਬਸ ਤੁਸੀਂ ਤਾਂ ਫੋਲੋ ਡੈਫੀਨਿਟਲੀ ਕਰ ਲੈਣਾ। ਸੋ ਪ੍ਰੋਪਰ ਹੈਵੀ ਬਾਜੂ ਤੇ ਕੰਮ, ਔਰ ਆ ਆ ਰਿਹਾ Full pure 35 gram organza ਦੁਪੱਟਾ, ਲਾਈਨਿੰਗ ਦਾ ਫੈਬਰਿਕ ਨਾਲ ਹੈ, ਪਿਓਰ ਕਰੇਪ ਦੀ ਲਾਈਨਿੰਗ ਨਾਲ ਹੈ। ਔਰ ਇਹਦੇ ਵਿੱਚ ਤੁਹਾਨੂੰ ਤਿੰਨ ਰੰਗ ਮਿਲਣਗੇ। ਇੱਕ ਆਊਗਾ ਪਿੰਕ ਸ਼ੇਡ, ਮੈਂ ਤਿੰਨੇ ਰੰਗ ਓਪਨ ਕਰ ਰਿਹਾ, ਆਹ ਚੈੱਕ ਕਰੋ। ਇੱਕ ਆਊਗਾ ਪਿੰਕ ਕਲਰ, ਕਲਰ ਦੇਖੋ ਕਿੰਨਾ ਐਕਸੀਲੈਂਟ ਹੈ, ਲਾਈਨਿੰਗ ਦਾ ਸਟੱਫ ਨਾਲ ਹੈ। ਇੱਕ ਆ ਚੈੱਕ ਕਰੋ ਸ਼ੇਡ, ਓਏ ਹੋਏ ਹੋਏ, ਜ਼ਬਰਦਸਤ ਕਲਰ, ਵਾਓ, ਸੀ ਗ੍ਰੀਨ ਸ਼ੇਡ। ਤਿੰਨ ਰੰਗ ਨੇ, ਮੈਂ ਕਹਿੰਦਾ ਤਿੰਨੇ ਰੰਗ ਇੰਨੇ ਸ਼ਾਨਦਾਰ ਨੇ, ਸੂਟ ਇੰਨਾ ਪਿਆਰਾ ਹੈ, ਮਤਲਬ ਕਿ ਸੂਟ ਨੂੰ ਹਰ ਕੋਈ ਖੜ ਕੇ ਨਾ ਦੇਖੇ ਨਾ ਤਾਂ Amritsariya mal jain ਨਾ ਆਖਿਓ। ਆ ਚੈੱਕ ਕਰੋ ਜੀ, ਅਸਲੀ ਦਾ ਮੋਰ ਹੈ ਇਹ, ਓਰੀਜਨਲ ਮੋਰ ਹੈ। ਸਮਾਣੇ ਪੰਜਾਬ ਦੇ ਵਿੱਚ ਮੋਰ ਜਲਦੀ ਜਲਦੀ ਦੇਖਣ ਨੂੰ ਨਹੀਂ ਮਿਲਦੇ, ਪਰ ਆਪਣੇ ਸੂਟਾਂ 'ਤੇ ਜ਼ਰੂਰ ਮਿਲਣਗੇ ਤੁਹਾਨੂੰ। ਆਹ ਚੈੱਕ ਕਰੋ ਕਿੰਨਾ ਸ਼ਾਨਦਾਰ ਪੀਸ ਹੈ। ਸੋ ਜਲਦੀ ਜਲਦੀ ਬਾਏ ਕਰ ਲਓ ਇਹ ਸੂਟ ਜੇਕਰ ਤੁਹਾਨੂੰ ਪਸੰਦ ਆ।